ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਨੰਗਲ ਵਾਸੀਆਂ ਦੇ ਲਈ ਪੀਣ ਵਾਲਾ ਪਾਣੀ ਇੱਕ ਵੱਡੀ ਸਮੱਸਿਆ ਬਣਿਆ ਹੋਇਆ ਹੈ, ਕਿਉਂਕਿ ਬਹੁਤੇ ਹਿੱਸਿਆਂ ਦੇ ਵਿੱਚ ਨੰਗਲ ਦਿਆਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਸਹੀ ਤਰੀਕੇ ਦਾ ਨਹੀਂ ਪਹੁੰਚ ਰਿਹਾ। ਪਾਣੀ ਕਾਰਨ ਕਾਫੀ ਦਿੱਕਤਾਂ ਦਾ ਸਾਹਮਣਾ ਹੈ ਜਿਹੜਾ ਉਹ ਨੰਗਲ ਵਾਸੀਆਂ ਨੂੰ ਕਰਨਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਕੁਝ ਅਹਿਮ ਕਦਮ ਚੁੱਕਦੀ ਨਜ਼ਰ ਆ ਰਹੀ ਹੈ, ਜਿਸ ਦਾ ਐਲਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਉਹਨਾਂ ਨੇ ਕੀਤਾ ਹੈ। ਹਰਜੋਤ ਬੈਂਸ ਨੇ ਜੋ ਉਹ ਖੁਦ ਅੱਜ ਡੈਮ ਦੇ ਉੱਪਰ ਪਹੁੰਚੇ, ਉਹਨਾਂ ਦੇ ਨਾਲ ਅਧਿਕਾਰੀ ਸਨ ਤੇ ਉਹਨਾਂ ਨੇ ਡੈਮ ਦੇ ਉੱਪਰੋਂ ਖੜ੍ਹ ਕੇ ਐਲਾਨ ਕੀਤਾ ਕਿ ਹੁਣ ਦੋ ਨਵੇਂ ਵਾਟਰ ਟਰੀਟਮੈਂਟ ਪਲਾਂਟ ਨੇ ਉਹ ਜਲਦ ਹੀ ਨੰਗਲ ਵਾਸੀਆਂ ਦੇ ਲਈ ਲੱਗਣ ਜਾ ਰਹੇ ਨੇ ਅਤੇ ਜੋ ਪੁਰਾਣੇ ਨੇ ਉਹਨਾਂ ਦੀ ਵੀ ਜਲਦ ਹੀ ਜਾਂਚ ਪੜਤਾਲ ਕਰਕੇ ਉਹਨਾਂ ਨੂੰ ਵੀ ਤਰੀਕੇ ਦੇ ਨਾਲ ਚਲਾਇਆ ਜਾਵੇਗਾ। ਹੋਰ ਕੀ ਕੁਝ ਕਹਿਣਾ ਸਿੱਖਿਆ ਮੰਤਰੀ ਦਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਸੀਂ ਇਸ ਵਕਤ ਠੀਕ ਬਿਲਕੁਲ ਜਿਹੜਾ ਨੰਗਲ ਦਾ ਨੰਗਲ ਡੈਮ ਹੈ, ਉੱਥੇ ਖੜ੍ਹੇ ਹਾਂ। ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ। ਮੈਂ ਅਕਸਰ ਸੋਚਦਾ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ, ਬਹੁਤ ਸਾਰੇ ਵਾਰਡਸ ਦੇ ਵਿੱਚ ਇਹ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ, ਪਾਣੀ ਹੈ ਨਹੀਂ। ਬਹੁਤ ਸਾਰੇ ਬੋਰ ਕਰਾਏ ਕਾਰਪੋਰੇਸ਼ਨ ਮਿਊਨਿਸਪਲ ਕੌਂਸਲ ਨੰਗਲ ਨੇ, ਉਹਨਾਂ ਬੋਰਾਂ ਚੋਂ ਪਾਣੀ ਨਹੀਂ ਆਇਆ ਤੇ ਜਿੱਥੇ ਜਿੱਥੇ ਪਾਣੀ ਜਾ ਵੀ ਰਿਹਾ ਉਸ ਪਾਣੀ ਦੀ quality due to NFL, PACL ਇਹਨਾਂ ਕੰਪਨੀਆਂ ਕਰਕੇ ਇੱਥੇ ਜਿਹੜਾ ਹੈ ਅਨਫਿਟ ਫॉर ਜਿਹੜਾ ਗਰਾਊਂਡ ਵਾਟਰ ਹੈ, ਅਨਫਿਟ ਫॉर ਡਰਿੰਕਿੰਗ ਹੈ। ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿੱਥੋਂ ਸਤਲੁਜ ਪੰਜਾਬ ਚੋਂ ਸ਼ੁਰੂ ਹੁੰਦੀ ਹੈ, ਠੀਕ ਹੈ, ਇੱਥੋਂ ਇਹਦੇ ਪਿੱਛੇ ਨੰਗਲ ਡੈਮ ਹੈ, ਪੂਰਾ ਨੰਗਲ ਲੇਕ ਹੈ, ਸਤਲੁਜ ਪੰਜਾਬ ਚੋਂ ਇੱਥੇ ਸ਼ੁਰੂ ਹੁੰਦੀ ਹੈ, ਉਹ ਕਿਵੇਂ ਹੋ ਸਕਦਾ ਕਿ ਜਿਸ ਸ਼ਹਿਰ ਚੋਂ ਸਤਲੁਜ ਸ਼ੁਰੂਆਤ ਕਰਦੀ ਹੋਵੇ, ਸ਼ੁਰੂ ਹੁੰਦੀ ਹੋਵੇ, ਉਸ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਹੋਵੇ? ਕਦੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਤੇ ਅਸੀਂ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਸੀ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ, ਸਤਲੁਜ ਦਾ ਪਾਣੀ ਦੇਣ ਦੇ ਲਈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕਿਆ ਹੈ। 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 MLD ਦੇ ਪਲਾਂਟ ਸੀ ਉਹਨਾਂ ਦੀ ਕਪੈਸਿਟੀ ਵਧੂਗੀ ਤੇ ਪੂਰੇ ਨੰਗਲ ਸ਼ਹਿਰ ਨੂੰ ਅਗਲੇ 18 ਮਹੀਨਿਆਂ ਦੇ ਵਿੱਚ ਹਰ ਇੱਕ ਘਰ ਨੂੰ ਜਿਹੜਾ ਹੈ ਸਤਲੁਜ ਦਾ ਪਾਣੀ, ਇਹ ਸਾਫ਼ ਸੁਥਰਾ ਪਾਣੀ, ਇਹ ਪਾਣੀ ਜਿਹੜਾ ਅੱਜ ਸਾਨੂੰ ਮਿਲਣਾ ਚਾਹੀਦਾ ਸੀ ਤੇ ਬਿਲਕੁਲ toxic free water, fit for drinking water, ਇਹ ਪਾਣੀ ਮਿਲੂਗਾ ਜੋ ਸਿੱਧਾ ਪਰਬਤਾਂ ਤੋਂ ਆ ਰਿਹਾ ਪਵਿੱਤਰ ਪਾਣੀ ਹੈ ਸਤਲੁਜ ਦਾ, ਉਹ ਮਿਲੂਗਾ। ਇਹ ਮੈਨੂੰ ਲੱਗਦਾ ਕਿ ਨੰਗਲ ਸ਼ਹਿਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਸੌਗਾਤ ਹੈ। 16 ਕਰੋੜ ਰੁਪਏ ਦਾ ਟੈਂਡਰ ਲੱਗ ਚੁੱਕਿਆ। ਮੈਂ ਥੱਲੇ ਇਸ ਦੀ ਟੈਂਡਰ ਦੀ ਕਾਪੀ ਵੀ ਪਾ ਦੂੰਗਾ। ਇਹ ਮਿਹਨਤ ਹੈ ਸਾਡੀ ਸਾਰੀ ਟੀਮ ਦੀ। ਤੇ ਅਗਰ ਇਹ ਵੀ ਸਾਫ਼ ਸਾਬਿਤ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ, ਨਾ ਕਦੀ ਇਸ ਪਾਸੇ ਸੋਚਿਆ ਹੋਊਗਾ, ਹੋਰ ਹੀ ਕੰਮਾਂ 'ਚ ਲੱਗੇ ਰਹੇ। ਸਾਡੀ ਨੀਅਤ ਸਾਫ਼ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨੰਗਲ ਸ਼ਹਿਰ ਨੂੰ ਇਹ ਸੌਗਾਤ ਮਿਲਣ ਜਾ ਰਹੀ ਹੈ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਇਸ ਦੇ ਨਾਲ ਨੰਗਲ ਦੀ ਜਿਹੜੀ ਬਹੁਤ ਸਾਰੇ ਵਾਰਡ ਹੈ, ਸ਼ਹਿਰ ਵਾਸੀ ਬਹੁਤ ਪਰੇਸ਼ਾਨ ਸੀ, ਹੁਣ ਉਹਨਾਂ ਨੂੰ ਜਿਹੜਾ ਹੈ ਸਾਫ਼ ਸੁਥਰਾ ਤੇ ਜਿਹੜਾ ਪਾਣੀ ਮਿਲੂਗਾ ਤੇ ਸ਼ੁੱਧ ਪਾਣੀ ਮਿਲੂਗਾ। ਧੰਨਵਾਦ ਜੀ।
ਸੋ ਇੱਕ ਪਾਸੇ ਤਰਨਤਾਰਨ ਚੋਣ ਨਜ਼ਦੀਕ ਹੈ ਤੇ ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਬਾਕੀ ਲੋਕਾਂ ਨੂੰ ਸਹੂਲਤਾਂ ਦੇਣੀਆਂ ਲਗਾਤਾਰ ਪੰਜਾਬ ਸਰਕਾਰ ਹੈ ਜੋ ਉਹ ਸ਼ੁਰੂ ਕਰ ਚੁੱਕੀ ਹੈ। ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਪਰ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਜੋ ਕਿ ਵੱਖ-ਵੱਖ ਸਮੱਸਿਆਵਾਂ ਦੇ ਨਾਲ ਸੰਬੰਧਿਤ ਨੇ। ਪਰ ਵਿਰੋਧੀ ਕਹਿ ਰਹੇ ਨੇ ਕਿ ਤਰਨਤਾਰਨ ਚੋਣ ਦੇ ਮੱਦੇਨਜ਼ਰ ਪੰਜਾਬ ਸਰਕਾਰ ਜਾਣਬੁੱਝ ਕੇ ਇਹੋ ਜਿਹੇ ਐਲਾਨ ਕਰ ਰਹੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।
ਸਤਿ ਸ਼੍ਰੀ ਅਕਾਲ ਜੀ, ਗਲੋਬਲ ਪੰਜਾਬ ਟੀਵੀ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਨੰਗਲ ਵਾਸੀਆਂ ਦੇ ਲਈ ਪੀਣ ਵਾਲਾ ਪਾਣੀ ਇੱਕ ਵੱਡੀ ਸਮੱਸਿਆ ਬਣਿਆ ਹੋਇਆ ਹੈ, ਕਿਉਂਕਿ ਬਹੁਤੇ ਹਿੱਸਿਆਂ ਦੇ ਵਿੱਚ ਨੰਗਲ ਦੇ ਵਿੱਚ ਪਾਣੀ ਹੈ ਜਿਹੜਾ ਉਹ ਸਹੀ ਤਰੀਕੇ ਦਾ ਨਹੀਂ ਪਹੁੰਚ ਰਿਹਾ। ਪਾਣੀ ਕਾਰਨ ਕਾਫੀ ਦਿੱਕਤਾਂ ਦਾ ਸਾਹਮਣਾ ਹੈ ਜਿਹੜਾ ਉਹ ਨੰਗਲ ਵਾਸੀਆਂ ਨੂੰ ਕਰਨਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਕੁਝ ਅਹਿਮ ਕਦਮ ਚੁੱਕਦੀ ਨਜ਼ਰ ਆ ਰਹੀ ਹੈ, ਜਿਸ ਦਾ ਐਲਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਉਹਨਾਂ ਨੇ ਕੀਤਾ ਹੈ। ਹਰਜੋਤ ਬੈਂਸ ਨੇ ਜੋ ਉਹ ਖੁਦ ਅੱਜ ਡੈਮ ਦੇ ਉੱਪਰ ਪਹੁੰਚੇ, ਉਹਨਾਂ ਦੇ ਨਾਲ ਅਧਿਕਾਰੀ ਸਨ ਤੇ ਉਹਨਾਂ ਨੇ ਡੈਮ ਦੇ ਉੱਪਰੋਂ ਖੜ੍ਹ ਕੇ ਐਲਾਨ ਕੀਤਾ ਕਿ ਹੁਣ ਦੋ ਨਵੇਂ ਵਾਟਰ ਟਰੀਟਮੈਂਟ ਪਲਾਂਟ ਨੇ ਉਹ ਜਲਦ ਹੀ ਨੰਗਲ ਵਾਸੀਆਂ ਦੇ ਲਈ ਲੱਗਣ ਜਾ ਰਹੇ ਨੇ ਅਤੇ ਜੋ ਪੁਰਾਣੇ ਨੇ ਉਹਨਾਂ ਦੀ ਵੀ ਜਲਦ ਹੀ ਜਾਂਚ ਪੜਤਾਲ ਕਰਕੇ ਉਹਨਾਂ ਨੂੰ ਵੀ ਤਰੀਕੇ ਦੇ ਨਾਲ ਚਲਾਇਆ ਜਾਵੇਗਾ। ਹੋਰ ਕੀ ਕੁਝ ਕਹਿਣਾ ਸਿੱਖਿਆ ਮੰਤਰੀ ਦਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅਸੀਂ ਇਸ ਵਕਤ ਠੀਕ ਬਿਲਕੁਲ ਜਿਹੜਾ ਨੰਗਲ ਡੈਮ ਹੈ, ਉੱਥੇ ਖੜ੍ਹੇ ਹਾਂ। ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ। ਮੈਂ ਅਕਸਰ ਸੋਚਦਾ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ ਬਹੁਤ ਸਾਰੇ ਵਾਰਡਸ ਦੇ ਵਿੱਚ ਇਹ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ, ਪਾਣੀ ਹੈ ਨਹੀਂ। ਬਹੁਤ ਸਾਰੇ ਬੋਰ ਕਰਾਏ ਕਾਰਪੋਰੇਸ਼ਨ ਮਿਊਨਿਸਪਲ ਕੌਂਸਲ ਨੰਗਲ ਨੇ, ਉਹਨਾਂ ਬੋਰਾਂ ਚੋਂ ਪਾਣੀ ਨਹੀਂ ਆਇਆ ਤੇ ਜਿੱਥੇ ਜਿੱਥੇ ਪਾਣੀ ਜਾ ਵੀ ਰਿਹਾ ਉਸ ਪਾਣੀ ਦੀ ਕੁਆਲਿਟੀ ਡਿਊ ਟੂ NFL, PACL ਇਹਨਾਂ ਕੰਪਨੀਆਂ ਕਰਕੇ ਇੱਥੇ ਜਿਹੜਾ ਹੈ ਅਨਫਿਟ ਫॉर ਜਿਹੜਾ ਗਰਾਊਂਡ ਵਾਟਰ ਹੈ, ਅਨਫਿਟ ਫॉर ਡਰਿੰਕਿੰਗ ਹੈ। ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿੱਥੋਂ ਸਤਲੁਜ ਪੰਜਾਬ ਚੋਂ ਸ਼ੁਰੂ ਹੁੰਦੀ ਹੈ, ਠੀਕ ਹੈ, ਇੱਥੋਂ ਇਹਦੇ ਪਿੱਛੇ ਨੰਗਲ ਡੈਮ ਹੈ, ਪੂਰਾ ਨੰਗਲ ਲੇਕ ਹੈ, ਸਤਲੁਜ ਪੰਜਾਬ ਚੋਂ ਇੱਥੇ ਸ਼ੁਰੂ ਹੁੰਦੀ ਹੈ, ਉਹ ਕਿਵੇਂ ਹੋ ਸਕਦਾ ਕਿ ਜਿਸ ਸ਼ਹਿਰ ਚੋਂ ਸਤਲੁਜ ਸ਼ੁਰੂਆਤ ਕਰਦੀ ਹੋਵੇ, ਸ਼ੁਰੂ ਹੁੰਦੀ ਹੋਵੇ, ਉਸ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਹੋਵੇ।
ਕਦੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਅਸੀਂ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਸੀ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ, ਸਤਲੁਜ ਦਾ ਪਾਣੀ ਦੇਣ ਦੇ ਲਈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕਿਆ ਹੈ। 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 MLD ਦੇ ਪਲਾਂਟ ਸੀ, ਉਹਨਾਂ ਦੀ ਕਪੈਸਿਟੀ ਵਧੂਗੀ ਤੇ ਪੂਰੇ ਨੰਗਲ ਸ਼ਹਿਰ ਨੂੰ ਅਗਲੇ 18 ਮਹੀਨਿਆਂ ਦੇ ਵਿੱਚ ਹਰ ਇੱਕ ਘਰ ਨੂੰ ਜਿਹੜਾ ਹੈ ਸਤਲੁਜ ਦਾ ਪਾਣੀ, ਇਹ ਸਾਫ਼ ਸੁਥਰਾ ਪਾਣੀ, ਇਹ ਪਾਣੀ ਜਿਹੜਾ ਅੱਜ ਸਾਨੂੰ ਮਿਲਣਾ ਚਾਹੀਦਾ ਸੀ ਤੇ ਬਿਲਕੁਲ toxic free water, fit for drinking water, ਇਹ ਪਾਣੀ ਮਿਲੂਗਾ ਜੋ ਸਿੱਧਾ ਪਰਬਤਾਂ ਤੋਂ ਆ ਰਿਹਾ ਪਵਿੱਤਰ ਪਾਣੀ ਹੈ ਸਤਲੁਜ ਦਾ, ਉਹ ਮਿਲੂਗਾ। ਇਹ ਮੈਨੂੰ ਲੱਗਦਾ ਕਿ ਨੰਗਲ ਸ਼ਹਿਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਸੌਗਾਤ ਹੈ। 16 ਕਰੋੜ ਰੁਪਏ ਦਾ ਟੈਂਡਰ ਲੱਗ ਚੁੱਕਿਆ। ਮੈਂ ਥੱਲੇ ਇਸ ਦੀ ਟੈਂਡਰ ਦੀ ਕਾਪੀ ਵੀ ਪਾ ਦੂੰਗਾ। ਇਹ ਮਿਹਨਤ ਹੈ ਸਾਡੀ ਸਾਰੀ ਟੀਮ ਦੀ। ਤੇ ਅਗਰ ਇਹ ਵੀ ਸਾਫ਼ ਸਾਬਿਤ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ, ਨਾ ਕਦੀ ਇਸ ਪਾਸੇ ਸੋਚਿਆ ਹੋਊਗਾ, ਹੋਰ ਹੀ ਕੰਮਾਂ 'ਚ ਲੱਗੇ ਰਹੇ। ਸਾਡੀ ਨੀਅਤ ਸਾਫ਼ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨੰਗਲ ਸ਼ਹਿਰ ਨੂੰ ਇਹ ਸੌਗਾਤ ਮਿਲਣ ਜਾ ਰਹੀ ਹੈ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਇਸ ਦੇ ਨਾਲ ਨੰਗਲ ਦੀ ਜਿਹੜੀ ਬਹੁਤ ਸਾਰੇ ਵਾਰਡ ਹੈ, ਸ਼ਹਿਰ ਵਾਸੀ ਬਹੁਤ ਪਰੇਸ਼ਾਨ ਸੀ, ਹੁਣ ਉਹਨਾਂ ਨੂੰ ਜਿਹੜਾ ਹੈ ਸਾਫ਼ ਸੁਥਰਾ ਤੇ ਜਿਹੜਾ ਪਾਣੀ ਮਿਲੂਗਾ ਤੇ ਸ਼ੁੱਧ ਪਾਣੀ ਮਿਲੂਗਾ। ਧੰਨਵਾਦ ਜੀ।
ਸੋ ਇੱਕ ਪਾਸੇ ਤਰਨਤਾਰਨ ਚੋਣ ਨਜ਼ਦੀਕ ਹੈ ਤੇ ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਬਾਕੀ ਲੋਕਾਂ ਨੂੰ ਸਹੂਲਤਾਂ ਦੇਣੀਆਂ ਲਗਾਤਾਰ ਪੰਜਾਬ ਸਰਕਾਰ ਹੈ ਜੋ ਉਹ ਸ਼ੁਰੂ ਕਰ ਚੁੱਕੀ ਹੈ। ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਪਰ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਜੋ ਕਿ ਵੱਖ-ਵੱਖ ਸਮੱਸਿਆਵਾਂ ਦੇ ਨਾਲ ਸੰਬੰਧਿਤ ਨੇ। ਪਰ ਵਿਰੋਧੀ ਕਹਿ ਰਹੇ ਨੇ ਕਿ ਤਰਨਤਾਰਨ ਚੋਣ ਦੇ ਮੱਦੇਨਜ਼ਰ ਪੰਜਾਬ ਸਰਕਾਰ ਜਾਣਬੁੱਝ ਕੇ ਇਹੋ ਜਿਹੇ ਐਲਾਨ ਕਰ ਰਹੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।